Chandigarh ਵਿੱਚ ਪੀਜੀਆਈ ਦੇ ਮੁੱਖ ਗੇਟ ਦੇ ਬਾਹਰ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਇੱਕ ਵਿਅਕਤੀ ਨੇ ਮੁੱਖ ਗੇਟ ਤੇ ਲੱਗੇ ਪੀਜੀਆਈ ਦੇ ਬੋਰਡਾਂ ਤੇ ਕਾਲਖ ਮਲ ਦਿੱਤੀ। ਇਸ ਹਰਕਤ ਤੋਂ ਬਾਅਦ ਸੁਰੱਖਿਆ ਕਰਮੀਆਂ ਨੇ ਉਸ ਨੂੰ ਕਾਬੂ ਕਰ ਲਿਆ ਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ। ਬੋਰਡਾਂ ਤੇ ਕਾਲਖ ਮਲਣ ਵਾਲੇ ਵਿਅਕਤੀ ਦਾ ਨਾਮ ਤੁਹਾਨੂੰ ਦੱਸ ਦਈਏ ਕਿ ਬਲਜੀਤ ਸਿੰਘ ਖਾਲਸਾ ਹੈ। ਦੱਸਿਆ ਜਾ ਰਿਹਾ ਹੈ ਕਿ ਬਲਜੀਤ ਸਿੰਘ ਨੇ ਪਹਿਲਾਂ ਵੀ Chandigarh ਅਤੇ ਮੋਹਾਲੀ ਵਿੱਚ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਦੱਸ ਦਈਏ ਕਿ ਡਿਫੇਸਮੈਂਟ ਐਕਟ ਤਹਿਤ ਉਸ ਤੇ ਕਈ ਮਾਮਲੇ ਪਹਿਲਾਂ ਵੀ ਦਰਜ ਨੇ, ਜਿਨ੍ਹਾਂ 'ਚ ਉਹ ਜ਼ਮਾਨਤ ਤੇ ਬਾਹਰ ਹੈ। ਬਲਜੀਤ ਸਿੰਘ ਖਾਲਸਾ ਮੁਤਾਬਿਕ ਉਹ ਕਈ ਵਾਰ Punjab ਅਤੇ Chandigarh ਪ੍ਰਸ਼ਾਸਨ ਨੂੰ ਗੁਹਾਰ ਲਗਾ ਚੁੱਕਿਆ ਹੈ ਕਿ Chandigarh Punjab ਅਤੇ ਹਰਿਆਣਾ ਦੋਹਾਂ ਦੀ ਹੀ ਰਾਜਧਾਨੀ ਹੈ, ਜਿੱਥੇ ਸਰਕਾਰੀ ਅਤੇ ਨਿੱਜੀ ਦਫ਼ਤਰਾਂ ਦੇ ਬੋਰਡ ਵਿੱਚ ਉੱਤੇ Hindi ਅਤੇ ਅੰਗਰੇਜ਼ੀ ਵਿੱਚ ਹੀ ਲਿਖਿਆ ਹੁੰਦਾ ਹੈ, ਪਰ Punjabi ਭਾਸ਼ਾ ਵਿੱਚ ਇੱਥੇ ਕਿਉਂ ਨਹੀਂ ਲਿਖਿਆ ਜਾਂਦਾ? ਇਸ ਗੱਲ ਤੋਂ ਨਾਰਾਜ਼ ਹੋ ਕੇ ਇਸ ਵਿਅਕਤੀ ਨੇ ਇਹ ਕਦਮ ਚੁੱਕਿਆ।
Chandigarh ਸ਼ਹਿਰ ਪੰਜਾਬੀਆਂ ਦਾ ਸ਼ਹਿਰ ਹੈ, ਅੰਗਰੇਜ਼ਾਂ ਦਾ ਨਹੀਂ। ਇਹਨਾਂ ਨੇ ਰਾਜ ਭਾਸ਼ਾ ਇੱਥੇ ਅੰਗਰੇਜ਼ੀ ਬਣਾਈ ਹੋਈ ਹੈ, ਅੰਗਰੇਜ਼ ਇੱਥੇ ਇੱਕ ਵੀ ਨਹੀਂ ਰਹਿੰਦਾ। ਆਈ ਇਹਨਾਂ ਨੇ ਸਰਕਾਰ ਨੇ ਕਿਹਾ ਵੀ Punjabi 'ਚ ਲਿਖੋ ਬੋਰਡ, Chandigarh ਦੀ ਰਾਜ ਭਾਸ਼ਾ Punjabi ਡਿਕਲੇਅਰ ਕਰੋ। ਇਹ ਸਾਨੂੰ ਆਈ ਕਿਸੇ ਗੁਲਾਮ ਜਾਂ ਦਬੈਲ ਨੇ, ਅਸੀਂ ਬਾਰ-ਬਾਰ ਚਿੱਠੀਆਂ ਪਾਈ ਜਾਂਦੇ ਆ, ਮਤੇ ਪਾਸ ਕਰੀ ਜਾਂਦੇ ਆ, ਸਰਕਾਰ ਨੇ ਕੋਈ ਅਸਰ ਨਹੀਂ ਹੋ ਰਿਹਾ। ਤੇ ਇਸ ਕਰਕੇ ਅਸੀਂ ਸਰਕਾਰੀ ਬੋਰਡਾਂ ਦੀ ਫੱਟੀ ਪੋਚਣ ਦਾ ਅਭਿਆਨ ਚਲਾਇਆ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।